ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਸ ਕਰਦਾ ਤੁਸੀਂ ਸਾਰੇ ਮਹਿਫੂਜ਼ ਹੋਵੋਗੇ। ਮੈਂ ਤੁਹਾਡਾ ਆਪਣਾ Bindi Sohali। ਅੱਜ ਮੈਂ ਖੜਾ ਆਪਣੇ ਪਿੰਡ ਦੀ ਜਿਹੜੀ ਨਦੀ ਹੈ ਉੱਥੇ, ਉਹਦੇ ਹਾਲਾਤ ਜਿਹੜੇ ਨੇ ਬਹੁਤ ਜ਼ਿਆਦਾ ਗੰਭੀਰ ਨੇ। ਪਿਛਲੇ ਦਿਨੀ ਕੁਝ ਟਾਈਮ ਪਹਿਲਾਂ ਸਰਕਾਰ ਵੱਲੋਂ ਇੱਕ ਬੰਨ੍ਹ ਬਣਾਇਆ ਗਿਆ ਸੀਗਾ। ਬੰਨ੍ਹ ਬਣਾਇਆ ਗਿਆ ਸੀਗਾ ਰੇਤੇ ਦਾ ਤੇ ਮਿੱਟੀ ਦਾ, ਉਹਦੇ ਉੱਪਰ ਪੱਥਰ ਜਿਹੜੀ ਠੋਕਰ ਹੁੰਦੀ ਹੈ ਉਹ ਨਹੀਂ ਸੀ ਲਾਈ ਗਈ ਉਦੋਂ। ਪਰ ਜਿਵੇਂ ਹਾਲਾਤ ਤੁਹਾਨੂੰ ਪਤਾ ਹੀ ਹੈ ਪੰਜਾਬ ਦੇ ਕਿ ਬਹੁਤ ਮਾੜੇ ਰਹੇ, ਪਾਣੀ ਬਹੁਤ ਜ਼ਿਆਦਾ ਆ ਗਿਆ, ਬਰਸਾਤ ਦਾ ਪਾਣੀ ਬਹੁਤ ਆ ਗਿਆ, ਉੱਪਰੋਂ ਪਹਾੜਾਂ 'ਚੋਂ ਜਿਹੜਾ ਪਾਣੀ ਛੱਡਿਆ ਗਿਆ, ਕਹਿ ਸਕਦੇ ਡੈਮਾਂ 'ਚੋਂ, ਕਿਉਂਕਿ ਡੈਮਾਂ ਦੇ ਵਿੱਚ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵੱਧ ਗਿਆ ਸੀਗਾ। ਉਹਦੇ ਕਾਰਨ ਕਿਤੇ ਨਾ ਕਿਤੇ ਜਿਹੜੀ ਇਹ ਸਾਡੇ ਪਿੰਡ ਦੀ ਨਦੀ ਹੈ, ਇਹਦੇ 'ਚ ਵੀ ਅਕਸਰ ਬਰਸਾਤੀ ਪਾਣੀ ਆਉਂਦਾ। ਸੋ ਬਰਸਾਤੀ ਪਾਣੀ ਦੇ ਬਾਅਦ ਜਦੋਂ ਸਿਸਵਾਂ ਡੈਮ ਦਾ ਪਾਣੀ ਛੱਡਿਆ ਗਿਆ ਤਾਂ ਪਾਣੀ ਓਵਰਫਲੋ ਹੋ ਗਿਆ। ਹਾਲਾਂਕਿ ਨਦੀ ਇਸ ਤੋਂ ਵੀ ਬਹੁਤ ਜ਼ਿਆਦਾ ਆਉਂਦੀ ਹੈ ਹਰ ਸਾਲ, ਪਰ ਇਸ ਵਾਰ ਜਿਹੜਾ ਤਬਾਹੀ ਮਚਾਈ ਹੈ ਪਾਣੀ ਨੇ, ਉਹ ਆਪਾਂ ਸਾਰੇ ਭਲੀ ਭਾਂਤੀ ਜਾਣਦੇ ਹੀ ਹਾਂ। ਉਹ ਤੋਂ ਬਾਅਦ ਸਾਡੇ ਪਿੰਡ 'ਚ ਕਾਫੀ ਨੁਕਸਾਨ ਹੋਇਆ, ਹਾਲਾਂਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਤੇ ਸਾਡਾ ਪਿੰਡ ਪਰਲੇ ਬੰਨੇ ਪੈ ਜਾਂਦਾ ਤੇ ਇੱਧਰ ਨਾਲ ਰਕੌਲੀ ਪਿੰਡ ਪੈ ਜਾਂਦਾ। ਇੱਥੇ ਜਿਹੜਾ ਬੰਨ੍ਹ ਲਾਇਆ ਸੀਗਾ ਉਹ ਸਾਰਾ ਬੰਨ੍ਹ ਖਰ ਗਿਆ। ਉਹਦੀ ਥੱਲੇ ਇੱਕ ਵੀਡੀਓ ਚੱਲ ਰਹੀ ਹੈ ਜਿਹੜਾ ਬੰਨ੍ਹ ਲਾਇਆ ਸੀਗਾ। ਇੱਥੇ ਮੈਂ ਪਹਿਲਾਂ ਰਨਿੰਗ ਵੀ ਕਰਨ ਆਇਆ ਸੀਗਾ, ਮੈਂ ਵੀਡੀਓ ਪਾਈ ਸੀ। ਆ ਥੱਲੇ ਤੁਸੀਂ ਦੇਖ ਰਹੇ ਹੋ ਵੀਡੀਓ ਚੱਲ ਰਹੀ ਹੈ। ਇਹ ਉਦੋਂ ਇਹ ਬੰਨ੍ਹ ਸੀਗਾ, ਫੋਟੋ ਅਟੈਚ ਹੈ। ਪਰ ਅੱਜ ਜਦੋਂ ਨਦੀ ਆਈ ਹੈ ਪਿਛਲੇ ਦਿਨੀ, ਹੁਣ ਤੇ ਪਾਣੀ ਦਾ ਪੱਧਰ ਘਟ ਗਿਆ ਬਹੁਤ ਜ਼ਿਆਦਾ, ਕਿਉਂਕਿ ਬਰਸਾਤੀ ਪਾਣੀ ਹੁੰਦਾ। ਪਾਣੀ ਆਇਆ, ਆ ਦੇਖ, ਮੈਂ ਕੈਮਰਾਮੈਨ ਨੂੰ ਰਿਕੁਐਸਟ ਕਰਦਾ ਪਹਿਲਾਂ ਇੱਧਰੋਂ ਇੱਕ ਵਾਰ ਝਾਤੀ ਮਾਰ ਕੇ ਦਿਖਾਈ ਜਾਵੇ ਜ਼ੂਮ ਕਰਕੇ ਕਿ ਸਾਰਾ ਬੰਨ੍ਹ ਜਿਹੜਾ ਖਰ ਗਿਆ। ਤੇ ਫਿਰ ਮੈਂ ਰਿਕੁਐਸਟ ਕਰੂੰਗਾ ਕਿ ਇੱਧਰ ਨੂੰ ਵੀ ਦਿਖਾਇਆ ਜਾਵੇ। ਆ ਜਿਹੜਾ ਕਿਸਾਨਾਂ ਦੀ ਖੇਤ ਸੀ, ਜ਼ਮੀਨ ਸੀ, ਇਹ ਸਾਰੀ ਵਿੱਚ ਰੁੜ ਗਈ ਉਹਦੇ। ਜ਼ੂਮ ਕਰਕੇ ਵੀ ਤੁਹਾਨੂੰ ਦਿਖਾ ਰਹੇ ਆ ਕਿ ਆਹ ਸਾਰਾ ਖੇਤ ਹੈ ਰੁੜ ਚੁੱਕਿਆ, ਹੜ੍ਹ ਚੁੱਕਿਆ। ਹਾਲਾਂਕਿ ਇਹ ਨਹੀਂ ਪਤਾ ਕਿ ਜੇ ਕੱਲ੍ਹ ਨੂੰ ਪਾਣੀ ਜ਼ਿਆਦਾ ਆ ਗਿਆ ਤਾਂ ਇਹ ਸਾਰੀ ਜ਼ਮੀਨ ਹੜ੍ਹ ਜਾਵੇ, ਕਿਉਂਕਿ ਡੂੰਘੀ ਤਾਂ ਨਦੀ ਬਹੁਤ ਸੀਗੀ, ਪਰ ਉਹਨੇ ਰਾਸਤਾ ਇਸ ਤਰੀਕੇ ਨਾਲ ਬਣਾ ਲਿਆ ਕਿ ਇੱਧਰੋਂ ਜ਼ਮੀਨ ਸਾਰੀ ਖੁਰ ਗਈ ਤੇ ਹਨਾ ਕਿੰਨਾ ਨੁਕਸਾਨ ਹੋਇਆ। ਚਲੋ ਵਾਹਿਗੁਰੂ ਮਿਹਰ ਕਰੇ ਕਿ ਸਭ ਸਹੀ ਸਲਾਮਤ ਹੈ, ਜ਼ਮੀਨ ਪੱਧਰੀ ਹੋ ਜੇ ਕਰਦੀ ਹੈ, ਹੋ ਜੂਗੀ। ਸਰਕਾਰ ਨੂੰ ਅਪੀਲ ਹੈ ਕਿ ਤੁਸੀਂ ਜ਼ਰੂਰ ਇਸ ਚੀਜ਼ 'ਤੇ ਗੌਰ ਕਰਿਓ ਤੇ ਬਣਦਾ ਬੰਨ੍ਹ ਲਾ ਕੇ ਜਿੰਨੀ ਜਲਦੀ ਹੋ ਸਕੇ ਤੇ ਉਹਨੂੰ ਠੋਕਰ ਵੀ ਇੱਕ ਲਾਈ ਜਾਵੇ ਤਾਂ ਕਿ ਪੱਥਰ ਦੀਆਂ ਤਾਰਾਂ ਦੇ ਵਿੱਚ ਪੱਥਰ ਭਰੇ ਜਾਣ ਤਾਂ ਕਿ ਖੁਰੇ ਨਾ। ਹੁਣ ਇਹ ਚਰੀ ਹੈ, ਆਹ ਚਰੀ ਸਾਰੀ ਦੇਖੋ ਵਿੱਚ ਰੜ ਗਈ ਹੈ ਨਾ, ਰੁੜ ਗਈ। ਹੁਣ ਨੁਕਸਾਨ ਤਾਂ ਇਹ ਹੈ, ਇੱਕ ਨੁਕਸਾਨ ਹੋਰ ਹੋਣ ਦਾ ਜਿਹੜਾ ਖਤਰਾ ਹੈ, ਸਾਡਾ ਪਿੰਡ ਜਿਵੇਂ ਤੁਹਾਨੂੰ ਦੱਸਿਆ ਕਿ ਪਿੱਛੇ ਪੈ ਜਾਂਦਾ ਹਨਾ, ਸਾਡੇ ਪਿੰਡ 'ਚ ਚਲੋ ਪਾਣੀ ਨਹੀਂ ਵੜੂਗਾ, ਪਰ ਸਾਡੇ ਪਿੰਡ ਦੇ ਜਿਹੜੀ ਆ ਜ਼ਮੀਨ ਹੈ, ਇਹ ਖੇਤਾਂ ਦੇ ਵਿੱਚ ਪਾਣੀ ਵੜ ਕੇ ਖੇਤਾਂ ਦੀ ਜਿਹੜੀ ਤਬਾਹੀ ਹੋ ਜੂਗੀ, ਫਸਲਾਂ ਦੀ ਤਬਾਹੀ ਹੋ ਜੂਗੀ। ਤੇ ਨਾਲ ਪਿੰਡ ਹੈ ਬਿਲਕੁਲ ਇੱਥੋਂ 500 ਮੀਟਰ ਵੀ ਨਹੀਂ ਗਾ ਰਕੌਲੀ ਪਿੰਡ। ਰਕੌਲੀ ਪਿੰਡ ਦੇ ਵਿੱਚ ਪਾਣੀ ਵੜੂਗਾ। ਤੇ ਉਸ ਤੋਂ ਬਾਅਦ ਸ਼ਾਹਪੁਰ ਹੋ ਗਿਆ, ਸਹੌੜਾ ਹੋ ਗਿਆ, ਤੇ ਸ਼ਾਹਪੁਰ ਦੇ ਨਾਲ ਲਖਨੌਰ ਤੇ ਇਹ ਬਹੁਤ ਸਾਰੇ ਪਿੰਡ ਆ ਜਾਂਦੇ ਆ ਨਾ ਚਪੇਟ 'ਚ। ਉਹ ਤੋਂ ਬਾਅਦ ਸਾਹਮਣੇ ਜਿਹੜਾ ਸਕੂਲ ਵੀ ਤੁਹਾਨੂੰ ਦਿਖਾ ਰਿਹਾ, ਜਿਹੜਾ ਨਾ ਨਵੋਦਿਆ ਸਕੂਲ ਹੈ ਆਪਣਾ ਇੱਥੇ ਬਣਿਆ ਹੋਇਆ ਨਦੀ ਦੇ ਵਿੱਚ ਹੀ, ਉਹ ਸਕੂਲ ਦੇ ਵਿੱਚ ਵੀ ਜਵਾਕ ਪੜ੍ਹਦੇ ਨੇ, ਇੱਥੇ ਹੋਸਟਲ ਬਣੇ ਹੋਏ ਆ, ਬਹੁਤ ਵੱਡਾ ਸਕੂਲ ਹੈ ਅਕਸਰ ਨਵੋਦਿਆ, ਆਪਾਂ ਸਾਰਿਆਂ ਨੂੰ ਪਤਾ ਏ। ਉਹ ਬਿਲਕੁਲ ਨਦੀ ਦੇ ਵਿੱਚ ਹੀ ਬਣਿਆ ਹੋਇਆ ਸ਼ਾਮਲਾਟ ਦੇ ਵਿੱਚ ਹੈ ਨਾ, ਰਕੌਲੀ। ਸੋ ਉਹ ਵੀ ਇੱਥੋਂ 500 ਮੀਟਰ ਦੀ ਦੂਰੀ ਤੇ ਮਸਾਂ ਹੀ ਆ। ਉਹ ਸਾਹਮਣੇ ਵਾਈਟ ਵਾਈਟ ਜਿਹਾ ਦਿਖਦਾ, ਉਹ ਸਕੂਲ ਦਾ ਹੀ ਬਣਿਆ ਹੋਇਆ ਬਿਲਡਿੰਗ। ਸੋ ਜਵਾਕਾਂ ਦੀਆਂ ਜਾਨਾਂ ਨੂੰ ਵੀ ਖਤਰਾ ਹੈ, ਹਾਲਾਂਕਿ ਇਸ ਟਾਈਮ ਦਾ ਸਕੂਲ ਬੰਦ ਹੈ, ਪਰ ਕਿਤੇ ਨਾ ਕਿਤੇ ਸਕੂਲ ਖਰਾਬ ਹੋ ਸਕਦਾ, ਬਰਬਾਦ ਹੋ ਸਕਦਾ। ਸੋ ਸਰਕਾਰਾਂ ਨੂੰ ਇੱਕ ਰਿਕੁਐਸਟ ਹੈ, ਹੱਥ ਜੋੜ ਕੇ ਰਿਕੁਐਸਟ ਹੈ ਕਿ ਇਸ ਚੀਜ਼ ਦੇ ਉੱਪਰ ਗੌਰ ਕੀਤੀ ਜਾਵੇ ਤੇ ਇਹਨੂੰ ਬੰਨ੍ਹ ਮਾਰਿਆ ਜਾਵੇ ਤੇ ਪਾਣੀ ਦਾ ਜਿਹੜਾ ਵਹਾਅ ਏ ਉਹਨੂੰ, ਜਿੱਦਾਂ ਹੁਣ ਤਾਂ ਘੱਟ ਹੈ, ਵੀ ਪਾਣੀ ਫਿਰ ਆਪਣਾ ਰਸਤਾ ਪਰਾਂ ਬਣਾ ਲੂਗਾ। ਪਹਿਲਾਂ ਬਿਲਕੁਲ ਇੱਥੇ ਆਂਦੀ ਨਹੀਂ ਸੀ ਨਦੀ, ਪਰਲੇ ਬੰਨੇ ਸੀਗੀ, ਉਹ ਜਿੱਥੇ ਝੁੰਡ ਦਿਖ ਰਹੇ ਆ ਨਾ ਸਾਹਮਣੇ, ਉੱਧਰੋਂ ਦੀ ਪਾਣੀ ਵਗਦਾ ਸੀਗਾ। ਬਟ ਹੁਣ ਜਦੋਂ ਬੰਨ ਖੁਰ ਗਿਆ, ਫਿਰ ਇੱਧਰ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਪਿਛਲੇ ਦਿਨ ਇੱਕ ਰਿਪੋਰਟਰ ਨੇ ਵੀ ਸਾਡੇ ਤੇ ਕਵਰੇਜ ਕੀਤੀ ਹੈ, ਠੀਕ ਹੈ ਜੀ, ਉਹ ਵੀ ਵੀਡੀਓ ਦੇਖੀ ਆਪਾਂ ਸਾਰਿਆਂ ਨੇ ਤੇ ਪੰਚਾਇਤ ਵੀ ਆਈ ਸੀਗੀ। ਬਾਕੀ ਪਿੰਡ ਦੇ ਨੌਜਵਾਨਾਂ ਨਾਲ ਵੀ ਗੱਲ ਕਰਾਂਗੇ, ਕੁਛ ਨੌਜਵਾਨਾਂ ਨੇ ਆਉਣਾ ਹੈ, ਸ਼ਾਮੀਂ ਗੱਲ ਕਰਨੀ ਹੈ, ਇੱਥੇ ਦਿਖਾਣਾ ਆ। ਸੋ ਉਹ ਵੀਡੀਓ ਵੀ ਆਪਾਂ ਇਨਕਲੂਡ ਕਰਾਂਗੇ ਜੇ ਗੱਲਬਾਤ ਹੁੰਦੀ ਹੈ, ਅਦਰਵਾਈਜ਼ ਅਸੀਂ ਤੁਹਾਨੂੰ ਦਿਖਾਏ ਦਿਆ ਕਿ ਕਿੰਨਾ ਨੁਕਸਾਨ ਹੋ ਗਿਆ ਇੱਥੇ ਦਾ। ਰਕੌਲੀ ਪਿੰਡ 'ਚ ਅਗਰ ਪਾਣੀ ਵੜ ਗਿਆ ਤਾਂ ਸਾਰਾ ਕੁਝ ਤਹਿਸ ਨਹਿਸ ਹੋ ਜਾਊਗਾ, ਜੇ ਪਾਣੀ ਜ਼ਿਆਦਾ ਆ ਗਿਆ ਪਿੱਛੋਂ। ਹੁਣ ਤੇ ਹਾਲਾਂਕਿ ਪਾਣੀ ਦਾ ਲੈਵਲ ਬਹੁਤ ਜ਼ਿਆਦਾ ਘਟ ਗਿਆ। ਸੋ ਰਿਕੁਐਸਟ ਹੈ ਸਰਕਾਰਾਂ ਨੂੰ ਕਿ ਇਸ ਚੀਜ਼ ਨੂੰ ਤੇ ਗੌਰ ਕੀਤੀ ਜਾਵੇ ਤੇ ਬਣਦੀ ਜਿਹੜੀ ਕਾਰਵਾਈ ਹੈ, ਜਿੱਦਾਂ ਵੀ ਲਾ ਲਓ ਤੁਸੀਂ ਬੰਨ੍ਹ ਮਾਰੋ ਵਧੀਆ ਤਰੀਕੇ ਨਾਲ। ਤੇ ਇੱਕ ਗੱਲ ਹੋਰ ਜਿਹੜੀ ਮੇਨ ਤੁਹਾਨੂੰ ਦੱਸਣੀ ਚਾਹੁੰਦਾ ਕਿ ਕਿਤੇ ਨਾ ਕਿਤੇ ਆਹ ਚੀਜ਼ ਖਰਾਬ ਹੋਣ 'ਚ ਮਾਈਨਿੰਗ, ਜਿਹੜੀ ਗੈਰ ਕਾਨੂੰਨੀ ਮਾਈਨਿੰਗ ਹੈ, ਉਹਦਾ ਬਹੁਤ ਵੱਡਾ ਹੱਥ ਹੈ ਇਹ ਚੀਜ਼ ਨੂੰ ਖਰਾਬ ਕਰਨ ਦੇ ਲਈ। ਰੇਤੇ ਦੇ ਪਿੱਛੇ ਲੋਕ ਮਰੇ ਜਾਂਦੇ ਆ, ਰੇਤਾ ਚੱਕ ਲਿਆ ਜੀ, ਰੇਤਾ ਚੱਕ ਚੱਕ ਕੇ ਬੰਨ੍ਹ ਹੀ ਖਾ ਗਏ ਸੀਗੇ ਪਹਿਲਾਂ, ਹਨਾ। ਅਸੀਂ ਪਤਾ ਸਭ ਨੂੰ ਹੀ ਹੈ ਬਾਈ ਕੌਣ ਕਰਦਾ ਕੌਣ ਨਹੀਂ, ਚਲੋ ਵਾਹਿਗੁਰੂ ਮਿਹਰ ਕਰੇ। ਪਰ ਉਹਨਾਂ ਨੂੰ ਵੀ ਰਿਕੁਐਸਟ ਹੈ ਭਰਾਵੋ, ਆਹ ਰੇਤੇ ਰੂਤੇ ਦੇ ਚੱਕਰ 'ਚ ਆਪਦੀ ਜ਼ਿੰਦਗੀਆਂ ਨਾ ਖਰਾਬ ਕਰੋ, ਆਪਦੇ ਜਵਾਕਾਂ ਦਾ ਫਿਊਚਰ ਨਾ ਮਾਰੋ। ਜੇ ਪਿੰਡਾਂ 'ਚ ਪਾਣੀ ਵੜ ਗਿਆ, ਔਖਾ ਹੋ ਜਾਊਗਾ। ਜਿੱਧਰ ਹਾਲਾਤ ਮਾੜੇ ਹੋਏ ਹੋਏ ਆ ਪਿੰਡਾਂ ਦੇ, ਉੱਧਰ ਤੁਸੀਂ ਦੇਖ ਲਓ ਇੱਕ ਵਾਰੀ। ਸੋ ਨਾ ਚੱਕੋ ਰੇਤਾ ਨਜਾਇਜ਼। ਰੇਤੇ ਚੱਕਣ ਦੇ ਚੱਕਰ 'ਚ ਤੁਸੀਂ ਆਹ ਬੰਨ੍ਹ ਜਿਹੜਾ ਹੈ ਬਿਲਕੁਲ ਹੀ ਖਤਮ ਹੋ ਗਿਆ, ਬੰਨ੍ਹ ਦਾ ਕੋਈ ਨਾਮੋ ਨਿਸ਼ਾਨ ਹੀ ਨਹੀਂ ਰਿਹਾ, ਠੀਕ ਹੈ, ਬੰਨ੍ਹ ਬਿਲਕੁਲ ਹੀ ਨਹੀਂ, ਜ਼ਮੀਨ ਦੇ ਵਿੱਚ ਹੀ ਆ ਗਿਆ। ਸੋ ਰਾਤੀ ਰਾਤ ਨੂੰ ਰੇਤਾ ਚੱਕਦੇ ਰਹੇ ਲੋਕ ਹਨਾ, ਲਾਗ ਪਾਸ ਦੇ ਪਿੰਡਾਂ ਦੇ। ਸੋ ਬਾਈ ਉਹਨਾਂ ਨੂੰ ਰਿਕੁਐਸਟ ਹੈ, ਨਾ ਚੱਕੋ ਵੀਰ, ਠੀਕ ਹੈ, ਕੋਈ ਚੀਜ਼ ਲਾਈ ਹੋਈ ਉਹਨੂੰ ਲੱਗੀ ਰਹਿਣ ਦਿਓ। ਤੁਸੀਂ ਆਪ, ਉਹ ਲੋਕ ਤਾਂ ਬੰਨ੍ਹ ਮਾਰ ਰਹੇ ਆ ਵੀ ਚਲੋ ਪਾਣੀ ਨਾ ਵੜੇ, ਕਈ ਬੰਦੇ ਰੇਤਾ ਚੱਕ ਰਹੇ ਆ, ਚਲੋ ਉਹਨਾਂ ਨੂੰ ਰਿਕੁਐਸਟ ਹੈ ਕਿ ਵੀਰੇ ਇਸ ਚੀਜ਼ ਤੋਂ ਗੁਰੇਜ਼ ਕਰਿਓ। ਰੇਤਾ ਬਹੁਤ ਆਇਆ ਹੋਇਆ, ਜ਼ੂਮ ਕਰਕੇ ਮੇਰਾ ਵੀਰ ਦਿਖਾਇਓ, ਇਸ ਰੇਤੇ ਕਰਕੇ ਹੀ ਸਾਰੇ ਚੱਕਰ ਚੱਲਦੇ ਆ, ਆਹ ਰੇਤਾ ਚੱਕਣ ਦੇ ਚੱਕਰ 'ਚ ਹੀ। ਹੁਣ ਜੇ ਤੁਹਾਨੂੰ ਮਹੀਨੇ 2 ਮਹੀਨੇ ਤੱਕ ਇੱਥੇ ਦਿਖਣਾ ਕੱਖ ਨਹੀਂ, ਕਿਉਂਕਿ ਹਟਣਾ ਹੈ ਨਹੀਂ ਜਿਨ੍ਹਾਂ ਨੇ ਚੱਕਣਾ ਹੈ ਰੇਤਾ। ਸੋ ਕਿਰਪਾ ਕਰਕੇ ਵੀਰ, ਸਾਰਿਆਂ ਨੂੰ ਰਿਕੁਐਸਟ ਹੈ, ਸਾਥ ਦਈਏ, ਪੰਜਾਬ ਦੇ ਨਾਲ ਖੜੀਏ, ਚੜ੍ਹਦੀ ਕਲਾ ਲਈ ਅਰਦਾਸ ਕਰੀਏ ਪੰਜਾਬ ਦੀ। ਸੋ ਬਹੁਤ ਬਹੁਤ ਧੰਨਵਾਦ। ਲਾਈਕ, ਸਪੋਰਟ ਤੇ ਸ਼ੇਅਰ ਕਰਿਓ, ਕਮੈਂਟ ਕਰਿਓ, ਕੋਈ ਤੁਹਾਨੂੰ ਲੱਗਦਾ ਕਿ ਹੋਰ ਕੁਛ ਐਡ ਕਰਨਾ ਹੈ ਤਾਂ।